ਅੱਜ ਦੋ ਸਤੰਬਰ ਹੈ ਤੇ ਰਾਤ ਦੇ ਤਕਰੀਬਨ ਅੱਠ ਕੁ ਵਜੇ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਹਦੇ ਵਿੱਚ ਅਸੀਂ ਪਾਣੀਆਂ ਬਾਰੇ ਜੋ ਸ਼ਾਮ ਸਮੇਂ ਦਾ ਡੇਟਾ ਸਾਡੇ ਕੋਲ ਸਾਹਮਣੇ ਆਇਆ, ਉਹ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਸਤਲੁਜ ਦਰਿਆ ਦੀ ਗੱਲ ਕਰਦੇ ਹਾਂ। ਸਤਲੁਜ ਦਰਿਆ ਇਸ ਸਮੇਂ ਅਲਰਟ ਤੇ ਹੈ। ਹੁਣ ਤੱਕ ਬਿਆਸ ਤੇ ਰਾਵੀ ਨੇ ਹੀ ਤਬਾਹੀ ਮਚਾਈ ਸੀ, ਪਰ ਹੁਣ ਸਤਲੁਜ ਦੇ ਵਿੱਚ ਵੀ ਪਾਣੀ ਵਧੇਰੇ ਹੋ ਰਿਹਾ। ਸਤਲੁਜ ਦੇ ਵਿੱਚ ਖਾਸ ਤੌਰ ਤੇ ਜੋ ਗਿੱਦੜਪਿੰਡੀ ਯੂਸਫਪੁਰ ਗਿੱਦੜਪਿੰਡੀ ਰੇਲਵੇ ਬ੍ਰਿਜ ਹੈ, ਸੋ ਉੱਥੇ ਪਾਣੀ ਹੁਣ ਬਹੁਤ ਜ਼ਿਆਦਾ ਹੋ ਗਿਆ। ਇੱਕ ਲੱਖ ਅਠਵੰਜਾ ਹਜ਼ਾਰ ਕਿਊਸਕ ਪਾਣੀ ਉੱਥੇ ਸ਼ਾਮ ਸਮੇਂ ਵਗ ਰਿਹਾ ਵਾ ਤੇ ਹਾਲਾਂਕਿ ਇੱਥੇ ਜੇਕਰ ਸੱਤਰ ਹਜ਼ਾਰ ਤੋਂ ਵਧੇਰੇ ਹੁੰਦਾ ਵਾ ਤਾਂ ਉਹ ਡੇਂਜਰ ਲੈਵਲ ਡਿਕਲੇਅਰ ਕੀਤਾ ਜਾਂਦਾ ਵਾ। ਸੋ ਇੱਥੇ ਪਾਣੀ ਕਾਫੀ ਜ਼ਿਆਦਾ ਵਾ। ਡਾਊਨ ਸਟਰੀਮ ਰੋਪੜ ਦੇ ਵਿੱਚ ਪੈਂਹਠ ਹਜ਼ਾਰ ਅੱਠ ਸੌ ਚੌਂਤੀ ਕਿਊਸਕ ਹੈ, ਤਾਂ ਬਾਕੀ ਉਦੋਂ ਅੱਗੇ ਜਿਹੜੀਆਂ ਨਦੀਆਂ ਮਿਲ ਜਾਂਦੀਆਂ ਨੇ ਉਹ ਸਾਰੇ ਜਾਂ ਮੀਂਹਾਂ ਦਾ ਪਾਣੀ ਆ ਜਾਂਦਾ ਹੈ, ਤਾਂ ਉਹ ਡਬਲ ਤੋਂ ਵੀ ਵਧੇਰੇ ਪਾਣੀ ਯੂਸਫਪੁਰ ਗਿੱਦੜਪਿੰਡੀ ਇਸ ਸਮੇਂ ਚੱਲ ਰਿਹਾ ਵਾ। ਤੇ ਜੇ ਅਸੀਂ ਭਾਖੜਾ, ਜਿੱਥੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਆਉਂਦਾ ਹੈ, ਉਹਦੇ ਲੈਵਲ ਦੀ ਰਿਪੋਰਟ ਅਸੀਂ ਅਪਡੇਟ ਤੁਹਾਨੂੰ ਸਵੇਰੇ ਹੀ ਦੇ ਪਾਵਾਂਗੇ। ਜੋ ਅੱਜ ਸਵੇਰ ਸਮੇਂ ਡੇਟਾ ਸੀ ਉਹ ਸੋਲਾਂ ਸੌ ਛਿਹੱਤਰ ਪੁਆਇੰਟ ਬਹੱਤਰ ਸੀ ਤੇ ਇੱਕ ਲੱਖ ਸੱਤ ਹਜ਼ਾਰ ਤੋਂ ਵਧੇਰੇ ਕਿਊਸਕ ਪਾਣੀ ਆ ਰਿਹਾ ਸੀ, ਛਪੰਜਾ ਹਜ਼ਾਰ ਛੱਡਿਆ ਜਾ ਰਿਹਾ ਸੀ, ਤਾਂ ਤਕਰੀਬਨ ਉੱਥੇ ਲੈਵਲ ਵਧਿਆ ਹੀ ਹੋਵੇਗਾ ਕਿਉਂਕਿ ਇਨਫਲੋ ਜ਼ਿਆਦਾ ਸੀ ਤੇ ਆਊਟਫਲੋ ਘੱਟ ਹੈ। ਤਾਂ ਹੋ ਸਕਦਾ ਸਵੇਰ ਸਮੇਂ ਅਪਡੇਟ ਆਉਣ ਤੱਕ ਇਹ ਅਠੱਤਰ ਫੁੱਟ ਦੇ ਨੇੜੇ ਵੀ ਇਹ ਪਹੁੰਚਿਆ ਹੋਵੇ। ਬਾਕੀ ਐਕਚੁਅਲ ਡੇਟਾ ਅਸੀਂ ਸਵੇਰੇ ਹੀ ਰਿਪੋਰਟ ਆਉਣ ਤੇ ਸਾਂਝਾ ਕਰ ਪਾਵਾਂਗੇ। ਅੱਗੇ ਅਸੀਂ ਜੇਕਰ ਬਿਆਸ ਰਿਵਰ ਦੀ ਗੱਲ ਕਰਦੇ ਹਾਂ ਜਾਂ Pong Dam ਦੀ, ਜੋ ਬਿਆਸ ਦੇ ਵਿੱਚ ਪਾਣੀ ਹੈ ਉਹ ਢਿਲਵਾਂ ਵਿਖੇ ਅਜੇ ਵੀ ਦੋ ਲੱਖ ਕਿਊਸਕ ਤੋਂ ਉੱਪਰ ਹੀ ਹੈ, ਦੋ ਲੱਖ ਚਾਰ ਹਜ਼ਾਰ ਪੰਜਾਹ ਕਿਊਸਕ ਪਾਣੀ ਉੱਥੇ ਵਗ ਰਿਹਾ ਵਾ। ਤੇ ਔਰ ਹਰੀਕੇ ਦੇ ਵਿੱਚ ਪਾਣੀ ਹੁਣ ਤਿੰਨ ਲੱਖ ਕਿਊਸਕ ਨੂੰ ਪਾਰ ਕਰ ਗਿਆ ਵਾ, ਤਿੰਨ ਲੱਖ ਪੰਜ ਹਜ਼ਾਰ ਪੰਜ ਸੌ ਚੁਰੰਜਾ ਕਿਊਸਕ ਪਾਣੀ ਉੱਥੇ ਪਹੁੰਚ ਰਿਹਾ ਵਾ, ਕਿਉਂਕਿ ਔਰ ਹੁਣ ਇਹ ਪਾਣੀ ਇੱਦੋਂ ਵੀ ਵਧੇਗਾ ਕਿਉਂਕਿ ਸਤਲੁਜ ਦੇ ਵਿੱਚ ਪਾਣੀ ਵਧੇਰੇ ਆ ਰਿਹਾ ਵਾ। ਤੇ ਜੋ ਛੱਡਿਆ ਜਾ ਰਿਹਾ ਪਾਣੀ ਹੈ ਹਰੀਕੇ ਹੈੱਡ ਤੋਂ ਅੱਗੇ ਫਾਜ਼ਿਲਕਾ ਨੂੰ, ਉਹ ਦੋ ਲੱਖ ਅਠਾਸੀ ਹਜ਼ਾਰ ਛੇ ਸੌ ਤਰਿਆਸੀ ਕਿਊਸਕ ਹੈ। ਸੋ ਇਹ ਵੀ ਪਾਣੀ ਹੁਣ ਬਹੁਤ ਜ਼ਿਆਦਾ ਅੱਗੇ ਰਿਲੀਜ਼ ਕੀਤਾ ਜਾ ਰਿਹਾ ਵਾ। ਸੋ ਇਹ ਸ਼ਾਮ ਸਮੇਂ ਦੀ ਇੱਕ ਛੋਟੀ ਜਿਹੀ ਅਪਡੇਟ ਹੈ ਕਿ ਜੋ ਪਾਣੀ ਚੱਲ ਰਿਹਾ। ਬਾਕੀ ਡਿਟੇਲ ਡੈਮ ਕਿੰਨੇ ਹੋਰ ਭਰੇ ਆ ਜਾਂ ਉੱਪਰ ਗਏ ਜਾਂ ਥੱਲੇ ਆਏ ਆ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਵੇਰ ਸਮੇਂ ਦੀ ਵੀਡੀਓ ਵਿੱਚ ਸਾਂਝੀ ਕਰਾਂਗੇ।